ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਜਿਹੜੇ ਵੀਰ ਚੈਨਲ ਉੱਪਰ, ਵੀਰ ਜਾਂ ਭੈਣਾਂ ਚੈਨਲ ਉੱਪਰ ਭਾਈ ਨਵੇਂ ਆਏ ਆ ਪਹਿਲੀ ਵਾਰ, ਉਹ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਮਾਲਕ ਦੀ ਕਿਰਪਾ ਨਾਲ ਚਲੋ ਤੁਸੀਂ ਪਿਆਰ ਤਾਂ ਬਹੁਤ ਦਿੰਦੇ ਆ, ਹਨਾ, ਪਰ ਸਬਸਕ੍ਰਾਈਬ ਚੈਨਲ ਘੱਟ ਬੰਦਿਆਂ ਨੇ ਕੀਤਾ ਹੋਇਆ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਨਾਲ ਕਰ ਲਿਆ ਕਰੋ। ਵੈਸੇ ਤਾਂ ਚਲੋ ਤੁਸੀਂ ਪਿਆਰ ਤਾਂ ਬਹੁਤ ਦਿੰਦੇ ਆ, ਵਿਊ ਤਾਂ ਚਲੋ ਸੋਹਣੇ ਆ ਜਾਂਦੇ ਆ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ, ਕਿਉਂਕਿ ਫਿਰ ਹਰੇਕ ਵੀਡੀਓ ਦਾ ਲਿੰਕ ਤੁਹਾਡੇ ਕੋਲ, ਨੋਟੀਫਿਕੇਸ਼ਨ ਆ ਜਾਂਦਾ, ਸੌਰੀ, ਤੇ ਜਦੋਂ ਵੀ ਵੀਡੀਓ ਪੈਂਦੀ ਆ ਉਦੋਂ ਹੀ ਪਤਾ ਲੱਗ ਜਾਂਦਾ, ਹਨਾ। ਤੇ ਗੱਲ ਹੈਗੀ ਆ ਜੀ ਹੁਣ ਇਦਾਂ, ਅੱਜ ਹੈਗਾ ਸੰਡੇ। ਅੱਜ ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਘਰਦਿਆਂ ਨੂੰ ਭਾਈ ਮਾੜਾ ਜਿਹਾ ਕਿਤੇ ਵੀ ਕਹਿ ਲਓ ਵੀ ਦੁਨੀਆ ਦੀਆਂ ਜਿਹੜੀਆਂ ਕੀਮਤੀ ਜਗ੍ਹਾ ਹੁੰਦੀ ਆ, ਹਨਾ, ਇੱਕ ਕਹਿ ਲਓ ਵੀ ਹਰੇਕ ਦੇ ਆਪਣਾ ਆਪਣਾ ਮੰਨਣਾ ਹੈ ਵੈਸੇ ਤਾਂ ਚਲੋ, ਪਰ ਇੱਕ ਕਹਿ ਲਓ ਵੀ ਜਿੱਥੇ ਜਾ ਕੇ ਮੰਨ ਲਓ ਦਿਲ ਨੂੰ ਸਕੂਨ ਮਿਲਦਾ, ਹਨਾ, ਉਸ ਜਗ੍ਹਾ ਤੇ ਭਾਈ ਘਰਦਿਆਂ ਨੂੰ ਲੈ ਕੇ ਜਾਈਏ, ਹਨਾ। ਤੇ ਮੈਂ ਹੁਣ ਦੁੱਧ ਤੋਂ ਆਇਆ ਤਾਂ ਮੈਂ ਕਿਹਾ ਵੀ ਚਲੋ ਅੱਜ ਮੇਰਾ ਦਿਲ ਕਰਦਾ ਤਾ, ਮੈਂ ਕਿਹਾ ਵੀ ਜਾ ਕੇ ਆਣਾ ਅੱਜ, ਜ਼ਰੂਰ ਜਾ ਕੇ ਆਣਾ, ਵੀ ਨਾਲੇ ਚਲੋ ਫੈਮਿਲੀ ਨੂੰ ਘੁਮਾ ਲਿਆਵਾਂ, ਹਨਾ, ਵੀ ਅੱਜ ਚਲੋ ਜ਼ਰੂਰ ਲੈ ਕੇ ਜਾਵਾਂ ਭਾਈ ਇਹਨਾਂ ਨੂੰ। ਤੇ ਮੈਂ ਆ ਕੇ ਗੱਲਬਾਤ ਕਰੀ, ਮੈਂ ਕਿਹਾ ਭਾਈ ਵੀ ਤੁਹਾਨੂੰ ਕਿਤੇ ਮੈਂ ਲੈ ਕੇ ਜਾਣਾ ਅੱਜ, ਵੀ ਰੈਡੀ ਹੋ ਜਾਓ, ਕੱਪੜੇ ਕੁੱਪੜੇ ਪਾ ਲਓ ਭਾਈ ਆਪਣੇ, ਹਨਾ, ਨਹਾ ਧੋ ਲਓ, ਤੇ ਵੀ ਆਪਾਂ ਜਾਣਾ ਕਿਤੇ। ਇਹ ਪੁੱਛੀ ਜਾਂਦੀਆਂ ਵੀ ਕਿੱਥੇ ਜਾਣਾ ਆਪਾਂ, ਕਿੱਥੇ ਜਾਣਾ। ਮੈਂ ਕਿਹਾ ਕੋਈ ਗੱਲ ਨਹੀਂ, ਕਿਤੇ ਲੈ ਕੇ ਹੀ ਜਾਊਂਗਾ, ਟੈਨਸ਼ਨ ਨਾ ਲਓ। ਵੀ ਐਨ ਕਹਿ ਲਓ ਵੀ ਜਿੱਥੇ ਜਾ ਕੇ ਸਕੂਨ ਮਿਲਦਾ ਤੈਨੂੰ, ਐਨ ਖੁਸ਼ੀ ਮਿਲਦੀ ਆ, ਵੀ ਉੱਥੇ ਲੈ ਕੇ ਜਾਣਾ ਅੱਜ ਤੁਹਾਨੂੰ, ਹਨਾ। ਤੇ ਚਲੋ ਵੈਸੇ ਰੈਡੀ ਹੋਣ ਲੱਗ ਗਏ ਭਾਈ ਘਰ ਦੇ। ਮੰਮੀ ਜੀ ਨੇ ਵੀ ਜਾਣਾ, ਮੈਂ ਕਿਹਾ ਵੀ ਮੰਮੀ ਨੂੰ ਵੀ ਅੱਜ ਨਾਲ ਲੈ ਕੇ ਜਾਣਾ ਜੀ। ਮੰਮੀ ਜੀ ਨੇ ਜਾਣਾ ਤੇ ਭਾਬੀ ਨੇ ਜਾਣਾ ਤੇ ਜੈਸਮੀਨ ਨੇ ਜਾਣਾ, ਵਾਈਫ ਨੇ। ਬਾਕੀ ਚਲੋ, ਉੱਥੇ ਤੁਸੀਂ ਵੀ ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਵੀ ਦਿਲ ਨੂੰ ਤੁਹਾਡੇ ਵੀ ਸਕੂਨ ਮਿਲੂਗਾ ਐਨ ਵਧੀਆ, ਹਨਾ। ਤੇ ਬਾਕੀ ਭਾਈ ਮੌਸਮ ਦੇ ਹਿਸਾਬ ਨਾਲ ਹੁਣ ਜਿਹੜੇ ਹਿਸਾਬ ਗੱਲ ਇੱਕ ਪੰਜਾਬ ਵਿੱਚ ਹੁਣ ਤਾਂ ਤੁਸੀਂ ਹਿਸਾਬ ਲਾ ਲਓ ਵੀ ਮੌਸਮ ਨੇ ਇਹੋ ਜਿਹਾ ਹਾਲ ਕਰਿਆ ਵਾ, ਇੱਕ ਦਿਨ ਲੰਘਦਾ ਦੂਏ ਦਿਨ ਹਨੇਰੀ, ਇੱਕ ਦਿਨ ਲੰਘਦਾ ਦੂਏ ਦਿਨ ਹਨੇਰੀ, ਇਹੋ ਜਿਹਾ ਹਾਲ ਹੋਇਆ ਵਾ। ਕੱਲ੍ਹ ਵੀ ਇਹੋ ਜਿਹੀ ਹਨੇਰੀ ਸ਼ਾਮ ਨੂੰ ਚੱਲੀ, ਕੱਲ੍ਹ ਤਾਂ ਸਾਰੀ ਰਾਤ ਹੀ ਹਨੇਰੀ ਚੱਲੀ ਗਈ, ਤੁਹਾਨੂੰ ਪਤਾ ਹੀ ਆ ਹਨੇਰੀ ਨੇ ਬੁਰਾ ਹਾਲ ਕਰਿਆ ਪਿਆ ਜੀ, ਹੈ ਨਾ। ਜਿੰਨਾ ਮਰਜ਼ੀ ਬੰਦਾ ਸਾਫ਼ ਸਫਾਈਆ ਕਰ ਲਵੇ, ਦੂਏ ਦਿਨ ਫੇਰ ਹਨੇਰੀ ਆ ਜਾਂਦੀ ਆ। ਅਤੇ ਲਾਈਟ ਦਾ ਤਾਂ ਇੰਨਾ ਬੁਰਾ ਹਾਲ ਹੋਇਆ ਵਾ ਵੀ ਗੱਲੇ ਛੱਡ ਦਿਓ। ਰਾਤ ਸਾਰੀ ਰਾਤ ਜਨਰੇਟਰ ਚੱਲੀ ਗਿਆ ਜੀ, ਸਾਰੀ ਰਾਤ, ਆਏਂ ਨਹੀਂ ਇੱਕ ਵੀ ਮਿੰਟ ਬੰਦ ਹੋਇਆ, ਕਿਉਂਕਿ ਜਨਰੇਟਰ ਤਾਂ ਚਲਾਉਣਾ ਪੈਂਦਾ ਸਾਡੇ ਦੁੱਧ ਕਰਕੇ। ਦੁੱਧ ਫਿਰ ਤੁਹਾਨੂੰ ਪਤਾ ਫਰਿੱਜ 'ਚ ਦੁੱਧ ਪਿਆ ਹੁੰਦਾ, ਜੇ ਜਨਰੇਟਰ ਨਾ ਚਲਾਈਏ ਤਾਂ ਦੁੱਧ ਖਰਾਬ ਹੋ ਜਾਣਾ ਸਾਰਾ, ਹੈ ਨਾ। ਦੁੱਧ ਕਰਕੇ ਜਨਰੇਟਰ ਚਲਾਉਣਾ ਪੈਂਦਾ। ਅਤੇ ਕੁਛ ਉੱਦਾਂ ਵੀ ਫਿਰ ਹੁਣ ਬੱਚੇ ਆ ਘਰ 'ਚ, ਬੱਚਿਆਂ ਕਰਕੇ ਵੀ ਚਲਾਉਣਾ ਪੈਂਦਾ, ਨਹੀਂ ਨਿਆਣੇ ਸੌਂਦੇ ਨਹੀਂ ਹੈ ਜੀ, ਤੁਹਾਨੂੰ ਪਤਾ ਹੀ ਹੈ ਗਰਮੀ 'ਚ। ਅਤੇ ਬਾਕੀ ਫਿਰ ਤੁਸੀਂ ਹੁਣ ਬਣੇ ਰਹੋ ਵੀਡੀਓ ਦੇ ਨਾਲ, ਅੱਗੇ ਤੁਹਾਨੂੰ ਭਾਈ ਦਿਖਾਉਂਦੇ ਆ ਵੀ ਐਨ ਕਿੱਥੇ ਲੈ ਕੇ ਚੱਲਿਆ ਘਰਦਿਆਂ ਨੂੰ, ਹਨਾ, ਸਰਪ੍ਰਾਈਜ਼ ਆ ਇਹਨਾਂ ਵਾਸਤੇ। ਅਤੇ ਬਾਕੀ ਘਰ ਦੇ ਹੁਣ ਰੈਡੀ ਹੋ ਰਹੇ ਆ, ਆਜੋ ਮਿਲਦੇ ਆ ਅੰਦਰ ਜਾ ਕੇ। ਲਓ ਜੀ ਭਾਈ, ਫੈਮਿਲੀ ਸਾਡੀ ਹੋ ਗਈ ਰੈਡੀ ਹੈਂ, ਤੇ ਸਾਰੇ ਜਾਣੇ ਰੈਡੀ ਆ।
ਆਏ ਲੱਗਦਾ ਬੰਨ ਕੇ ਤਾਂ ਖੜਤਾ।
ਤੇ ਪਾਪਾ ਜੀ ਵੀ ਅੱਜ ਦਾ ਵਾ ਭਾਈ ਪੱਗ ਤੁਸੀਂ ਵੀ ਅੱਜ ਬੰਨੀ ਵੀ ਆ, ਤੁਸੀਂ ਕਿੱਧਰ ਜਾ ਆਏ?
ਹੋਰ ਮੈਂ ਤਾਂ ਭਾਈ ਬਾਬਿਆਂ ਨਾਲ ਗਿਆ ਤਾਂ ਟਿੱਬੀ ਸਾਹਿਬ, ਸੰਤ ਕਸਿਆਲ ਸਿੰਘ ਆਪਣਾ ਅਕਾਲ ਚਲਾਣਾ ਕਰ ਗਏ।
ਹਾਂਜੀ ਹਾਂਜੀ ਹਾਂ,
ਉਹਨਾਂ ਦੇ ਦਰਸ਼ਨ ਕਰਨ ਗਿਆ ਤਾਂ ਵੀ ਅਖੀਰਲੀ ਵਾਰੀ ਦਰਸ਼ਨ ਆਉਣੇ, ਵੀ ਭਾਈ ਦਰਸ਼ਨ ਕਰ ਆਈਏ।
ਬਿਲਕੁਲ ਬਿਲਕੁਲ, ਹਾਂਜੀ ਹਾਂ ਹਾਂ ਹਾਂ, ਅਨਾਉਂਸਮੈਂਟ ਹੋਈ ਤੀ ਅੱਜ ਹੈ ਨਾ ਜੀ ਸਵੇਰੇ।
ਹਾਂ ਹਾਂ, ਮੈਂ ਫਿਰ ਸਾਜਰੇ ਹੀ ਰੂਟ ਕੱਢਤਾ ਟਿੱਬੀ ਸਾਹਿਬ ਦਾ।
ਨਾ ਨਾ, ਵਧੀਆ ਵਧੀਆ, ਚਲੋ ਵਧੀਆ ਕਰਿਆ।
ਵਧੀਆ ਕਰਿਆ, ਕਹਿੰਦੇ ਗੁਰਮੁਖ ਜਨਮ ਸਵਾਰ ਦਰਗਾਹ ਚੱਲੇ।
ਮੈਂ ਮੈਂ ਫਿਰ ਮੈਂ ਕਿਹਾ ਭਾਈ ਦਰਸ਼ਨ ਪਾ ਆਈਏ ਬਾਬਿਆਂ ਦੇ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ ਹਾਂ, ਉਹ ਤਾਂ ਤੁਸੀਂ ਵਧੀਆ ਹਿੰਮਤ ਮਾਰ ਗਏ, ਜਾਂ ਸ਼ਾਮ ਤੱਕ ਤਾਂ ਉੱਥੇ ਭੀੜ ਲੱਗ ਜਾਣੀ ਬਹੁਤ ਬਹੁਤ,
ਹਾਂ, ਬਹੁਤ ਗੱਡੀਆਂ ਬਹੁਤ
ਸੰਗਤ ਦਾ ਇਕੱਠ ਹੋ ਜਾਣਾ ਜੀ।
ਇਕੱਠ ਹੋ ਜਾਣਾ।
ਲੱਗ ਗਈਆਂ ਤੀਆਂ।
ਬਿਲਕੁਲ ਹਾਂ, ਕਿਉਂਕਿ ਦੂਰ ਦੂਰ ਤੇ ਇਕੱਠ, ਦੂਰ ਦੂਰ ਤੇ ਆਉਣਾ ਸੰਗਤ ਨੇ।
ਹਾਂ, ਮੈਂ ਤਾਂ ਸਾਜਰੇ ਹੀ ਦਰਸ਼ਨ ਕਰਿਆ। ਮੇਰੇ ਜਾਣ ਨੂੰ ਵੀ 500-400 ਬੰਦਾ ਤਾ ਮੇਰੇ ਗਏ ਤੇ ਵੀ।
ਫੇਰ ਨਾਲੇ ਹਜੇ ਹੁਣੇ ਅਨਾਉਂਸਮੈਂਟ ਹੋਈ ਤੀ ਸਵੇਰੇ।
ਹਾਂ, ਸਾਜਰੇ ਹੀ ਦੁਨੀਆ ਪਹੁੰਚ ਗਈ।
ਹਾਂਜੀ ਹਾਂ ਹਾਂ ਹਾਂ, ਨਹੀਂ ਉਹੀ ਗੱਲ ਹੈ ਵੀ ਇਕੱਠ ਸ਼ਾਮ ਤੱਕ ਤਾਂ ਬਹੁਤ ਜ਼ਿਆਦਾ, ਕਿਉਂਕਿ ਜਿਹੜੇ ਦੂਰ ਤੇ ਆਉਣੀ ਨਾ ਸੰਗਤ, ਉਹਨਾਂ ਨੇ ਫਿਰ ਰਾਤ ਰਹਿਣਾ, ਰਾਤ ਤਾਂ ਰਹਿਣਾ ਏ ਕਿਉਂਕਿ ਉਹਨਾਂ ਨੂੰ ਮਹਾਂਪੁਰਸ਼ਾਂ ਨੂੰ ਕੱਲ੍ਹ ਨੂੰ ਸੰਸਕਾਰ ਉਹਨਾਂ ਦੇ ਕਰਨੇ ਆ।
ਉਹ ਹਾਂ ਪੁੱਤ। ਹਾਂ ਹਾਂ, ਕੱਲ੍ਹ ਨੂੰ। ਹਾਂ, ਉਹਨਾਂ ਕਰਨੇ ਕੱਲ੍ਹ ਨੂੰ
ਕੱਲ ਨੂੰ ਕਰਨੇ ਹੈ।
ਹਾਂ
ਖਬਰਾਂ ਜਲ ਪ੍ਰਵਾਹ ਕਰਨੇ।
ਜਲ ਪ੍ਰਵਾਹ ਹੋਣਗੇ।
ਹਾਂ, ਜਲ ਪ੍ਰਵਾਹ ਕਰੂੰਗੇ।
ਹਾਂ, ਇਹ ਵੀ ਕੁਛ ਨਹੀਂ ਪਤਾ, ਤਾਂ ਕਰਕੇ ਜਿਹੜੇ ਦੂਰ ਦੀ ਸੰਗਤ ਆ, ਜਿਹੜੇ ਹੁਣ ਦੇਰ ਦੇ ਪਿਆਰ ਕਰਦੇ, ਬਹੁਤ ਜ਼ਿਆਦਾ ਦੇਰ ਦੇ ਜੁੜੇ ਵੇ ਆ, ਹੁਣ ਅਗਲਾ ਕਹਿੰਦਾ ਕੱਲ੍ਹ ਨੂੰ ਫੇਰ ਆਉਂਗੇ, ਤੇ ਚੰਗਾ ਉਰੀ ਰਾਤ ਰੁਕ ਜਾਓ, ਤਾਂ ਕਰਕੇ ਇਕੱਠ ਬਹੁਤ ਜ਼ਿਆਦਾ ਹੋ ਜਾਣਾ।
ਹਾਂਜੀ। ਹਾਂ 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 ਜੀ। ਹਾਂ,
ਹਾਂ ਨਹੀਂ ਚਲੋ ਵਧੀਆ ਕਰਿਆ ਤੁਸੀਂ ਜਾ ਆਏ ਭਾਈ।
ਹੋਰ।
ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਤੁਸੀਂ ਸਾਨੂੰ ਤਾਂ ਦੱਸ ਦਿਓ, ਸਾਨੂੰ ਕਿੱਥੇ ਲੈ ਕੇ ਚੱਲੇ ਆ?
ਉਹ ਤੁਹਾਨੂੰ ਵੀ ਕਿਤੇ ਲੈ ਕੇ ਜਾਊਂਗਾ, ਦਿਲ ਨੂੰ ਸਕੂਨ ਮਿਲੂਗਾ, ਜਿੱਥੇ ਜਾ ਕੇ ਖੁਸ਼ ਹੋਵੋਗੇ ਐ ਸਾਰੀ ਫੈਮਿਲੀ।
ਨਹੀਂ ਜੀ, ਕਿਹੇ ਜੀ ਜਗ੍ਹਾ ਦੀਦੀ ਆਪਾਂ ਚੱਲੇ ਆ ਜਿੱਥੇ ਆਪਾਂ ਨੂੰ ਖੁਸ਼ੀ ਮਿਲੂਗੀ, ਦਿਲ ਨੂੰ ਸਕੂਨ ਹੋਊਗਾ।
ਜਿੱਥੇ ਹਾਂ, ਜਿੱਥੇ ਸਾਰੀ ਜਿੱਥੇ ਸਾਰੀ ਫੈਮਿਲੀ ਖੁਸ਼ ਹੋਊਗੀ ਭਾਈ।
ਅੱਜ ਨਾਰੀ ਸ਼ਕਤੀ ਨੂੰ ਲੈ ਕੇ ਚੱਲੇ ਆ ਇਹ।
ਨਾਰੀ ਸ਼ਕਤੀ ਜਿੰਦਾਬਾਦ ਹੈ।
ਦੇਖ ਕੇ ਲੈ ਕੇ ਜਾਇਓ, ਕਿਤੇ ਅੜ ਵੀ ਸਕਦੀਆਂ ਅਸੀਂ,
<laughs>
ਫਿਰ ਤੁਹਾਡਾ ਬੱਸ ਵੀ ਨਹੀਂ ਚੱਲਦਾ।
ਕੁਛ ਨਹੀਂ ਪਤਾ, ਸਰਪ੍ਰਾਈਜ਼ ਦਾ ਤਾਂ ਬਾਅਦ ਚ ਪਤਾ ਲੱਗਣਾ ਵੀ ਕਿੱਥੇ ਚੱਲੇ ਲੈ ਕੇ।
ਨਹੀਂ ਨਹੀਂ,
ਦੇਖੋ ਹੁਣ ਕਿਆ ਕਰਦਾ, ਕਿੱਥੇ ਲੈ ਕੇ ਜਾਂਦਾ ਸਾਨੂੰ। ਤਿਆਰ ਤਾਂ ਸਾਨੂੰ ਕਰਤਾ ਸਾਰਿਆਂ ਨੂੰ ਭਾਈ।
ਹਾਂ ਨਹੀਂ, ਤੁਹਾਨੂੰ ਜਿੱਥੇ ਲੈ ਕੇ ਜਾਊਂਗਾ ਵਧੀਆ ਹੀ ਜਗ੍ਹਾ ਲੈ ਕੇ ਜਾਊਂਗਾ, ਟੈਨਸ਼ਨ ਨਾ ਲਓ।
ਅੱਛਾ,
ਖੁਸ਼ੀ ਮਿਲੂਗੀ ਸਾਨੂੰ ਉੱਥੇ ਜਾ ਕੇ।
ਹਾਂ, ਖੁਸ਼ੀ ਮਿਲੂਗੀ, ਠੀਕ ਆ ਨਾ?
ਚੱਲ ਦੇਖਦੇ ਆ ਹੁਣ ਕਿੱਥੇ ਲੈ ਕੇ ਜਾਂਦੇ
ਤੇ ਹਾਂ,
ਚਲੋ ਫਿਰ ਚਲੋ।
ਭਾਈ।
ਬਾਕੀ ਹੁਣ ਤੁਹਾਨੂੰ ਭਾਈ ਗਾਹਾਂ ਜਾ ਕੇ ਪਤਾ
ਦੇਖਿਓ, ਉਹਨਾਂ ਨੇ ਤੁਹਾਡੇ ਸੇਮ ਸੇਮ ਨੂਰ ਨੂੰ ਬੁਲਾ ਲਓ।
ਹਾਂ, ਨੂਰੂ, ਓ ਨੂਰੇ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਂ ਬਾਦੇ ਪੁੱਤ।
ਚਾਚੂ ਕਾ ਵਾਦੇ ਪੁੱਤ।
ਓਏ ਇੱਧਰ ਬੁਲਾ ਪੁੱਤ, ਆ ਮੈਨੂੰ ਫੜਾ ਦੇ ਲਿਆ। ਇਹ ਹੁਣ ਬੁਲਾਓ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ।
ਦੇਖ
ਆਏ ਹਾਏ, ਇੱਕ ਵਾਰ ਫੇਰ ਬੁਲਾ ਦੇ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੇ ਬਾਪਾ ਕਹਿਣ ਲੱਗੀ ਸੀ ਇਹ ਘਰ ਦੇ
ਪੱਪ ਪੱਪ ਕਰ ਦੇ, ਚੱਲ ਪੱਪ ਕਰ ਦੇ।
ਪਾਪ ਕਾ ਦੇ
ਆਏ, ਇਹਨੂੰ ਹੁਣ ਕਹਿੰਦੀ ਤੂੰ ਬਿੰਦੀਆਂ ਫੜਾ ਦੇ, ਹੁਣ ਤਾਂ ਬਿੰਦੀ ਲਾਉਣੀ, ਲਾਉਣੀ ਤਾਂ ਬਿੰਦੀ ਲਿਆ, ਮੈਂ ਲਾਵਾਂ,
ਜਿਹਨੇ ਉਹ ਕਰ ਦੇਣੀ ਖਰਾਬ ਨੂੰ।
ਖਰਾਬ ਕਰ।
ਮੈਂ ਲਾ ਦੇਵਾਂ। ਕਿਹੜੀ ਲਾਣੀ ਆ ਤੇ ਆਹ ਲਾ ਲਾ।
ਉਤਰਦੀ ਨਹੀਂ ਹੈਗੀ।
ਰਹਿਣ ਦੋ ਜੀ, ਰਹਿਣ ਦੋ।
ਹੈਂ, ਲਾ, ਰਹਿਣ ਦੇਵਾਂ ਪੁੱਤ, ਰਹਿਣ ਦੇ ਫੇਰ, ਛੱਡ ਪਰ।
ਉਹ ਮੇਰਾ ਮੂੰਹ ਬੰਦ।
ਆਇਓ ਫੜਾ ਦੋ, ਇਹ ਤੇ ਉਤਰ ਨਹੀਂ
ਕਾਪੀ ਦੇ ਦੋ, ਕਾਪੀ ਉਹ ਦੇ ਦੋ ਇੱਕ।
ਲੈ ਉੱਦਾਂ ਰੱਖ ਲਾ ਤੂੰ,
ਕਰਨਾ ਜੀ, ਉਹ ਫੜਾ ਦੋ ਬਸ, ਖੁਸ਼ ਆ ਜੀ।
ਲੈ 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 ਲੈ।
ਲੈ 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 ਕਾਪੀ।
Thank you ਕਹਿੰਦੇ ਚਾਚੂ ਨੂੰ।
Thank you.
ਖੁਸ਼ ਦੇਖਿਆ।
ਉਹ ਉਹਦਾ ਮੰਮੀ ਕੋਲ ਨੂੰ ਲੈ ਗਈ, ਕਹਿੰਦੀ ਤੂੰ ਲਾ।
ਖੁਸ਼ ਹੋ ਗਈ ਦੇਖੀ।
ਚਲੋ ਫਿਰ ਤੁਸੀਂ ਸਾਨੂੰ ਵੀ ਲੈ ਚਲੋ, ਕਿੱਥੇ ਲੈ ਕੇ ਜਾਣਾ ਹੈ।
ਚਲੋ ਫੇਰ, ਚਲੋ ਭਾਈ ਅੱਗੇ ਜਾ ਕੇ ਮਿਲਦੇ ਆ ਕਿੱਥੇ ਲੈ ਕੇ ਜਾਣਾ ਇਹਨਾਂ ਨੂੰ, ਹਨਾ?
ਚਲੋ ਚਲੋ ਚਲੋ।
ਹਾਂ, ਚਲੋ।
ਹਾਂ, ਆ ਲਓ ਜੀ, ਆ ਦੇਤਾ ਘਰਦਿਆਂ ਨੂੰ ਸਰਪ੍ਰਾਈਜ਼।
ਬਹੁਤ ਵਧੀਆ ਜਿਹੜਾ ਕਿ ਸਰਪ੍ਰਾਈਜ਼ ਦਿੱਤਾ,
ਦਾਊ ਸਾਹਿਬ ਮੱਥਾ ਮੈਂ ਕਿਹਾ ਚਲੋ ਟਿਕਾ ਲੈ ਜੀਏ।
ਜਿਹੜਾ ਸਾਡੇ ਲਾਸਟ ਤੱਕ ਜਿਹਨੇ ਸਾਡੇ ਨਾਲ ਸਹਾਈ ਹੋਣਾ ਹੈ ਨਾ ਮੰਮੀ।
ਹਾਂ, ਹੋਰ ਹੋਰ
ਹਾਂ, ਮੈਂ ਕਿਹਾ ਚੱਲ
ਬਹੁਤ ਵਧੀਆ, ਵੈਰੀ ਗੁੱਡ। ਇਹ ਸੰਗਤ ਦਾ ਅਸਰ ਹੈ।
ਸਰਪ੍ਰਾਈਜ਼ ਦੇਤਾ ਭਾਈ, ਬਹੁਤ ਵਧੀਆ ਦਿੱਤਾ।
ਸਰਪ੍ਰਾਈਜ਼ ਦੇ ਤਾਂ, ਮੈਂ ਕਿਹਾ ਅੱਜ ਸੰਡੇ ਆ, ਅੱਜ ਮਹਾਰਾਜ ਦੇ ਦਰਸ਼ਨ ਕਰੋ,
ਆ ਵੀ ਦੇਖ ਲਓ ਕਿਹਨਾਂ ਦੀ ਗੱਡੀ ਖੜੀ।
ਹੋਰ ਹੋਰ।
ਹਨਾ? ਆਹ ਗੱਡੀ ਭਾਈ, ਜਿਹੜੀ ਆਹ ਗੱਡੀ ਖੜੀ ਆ, ਇਹ ਗੱਡੀ ਪਛਾਣੋ। ਇਹ ਗੱਡੀ ਦੀ ਆਹ ਨਿਸ਼ਾਨੀ ਆ ਦੇਖ।
ਇਹ ਵੀ ਆਪਣੀ ਆ, ਉਹ ਟੱਬਰ ਦੀ ਆ।
ਇਹ ਵੀ ਸਾਡੀ ਫੈਮਿਲੀ ਦੂਈ ਆਈ ਵੀ ਆ। ਸਾਡੇ ਵਾਲੀ ਗੱਡੀ ਵੀ ਵੈਸੇ ਨਾਲੇ ਮਿਲ ਗਈ ਜਗ੍ਹਾ ਇੱਧਰ।
ਉਹਨਾਂ ਨੂੰ ਪਹਿਲਾਂ ਭੇਜਿਆ ਤਾਂ ਨਾ ਵੀ ਰਾਸਤੇ ਰੁਸਤੇ ਦੇਖ ਲਓ।
ਹਾਂ, ਉਹਨਾਂ ਨੂੰ ਪਹਿਲਾਂ ਭੇਜਤਾ।
ਹਾਂ, ਵੀ ਰਸਤੇ ਨੂੰ ਦੇਖੋ ਤੇ ਗੱਡੀ ਖੜਦੀ ਹੈ, ਕਿੱਧਰ ਨੂੰ ਜਾਣਾ ਭਾਈ।
ਤੇ ਹੁਣ ਚੱਲਦੇ ਆ ਜੀ ਅੰਦਰ ਮੱਥਾ ਟੇਕਣ। ਅੰਦਰ ਉਰੇ ਕੈਮਰਾ ਅਲਾਊਡ ਨਹੀਂ ਹੈਗਾ ਜੀ, ਫੋਟੋ ਫੋਟੋ ਖਿੱਚਣ ਤੇ ਮਨਾਹੀ ਆ ਉਰੇ ਸਾਰਾ ਕੁਛ। ਤੇ ਬਾਕੀ ਚਲੋ ਬਾਹਰੋਂ ਤੁਹਾਨੂੰ ਦਰਸ਼ਨ ਕਰਾ ਦਨੇ ਮਹਾਰਾਜ ਦੇ। ਉਹ ਝੰਡਾ ਸਾਹਿਬ ਆ ਸਾਹਮਣੇ, ਨਿਸ਼ਾਨ ਸਾਹਿਬ। ਤੇ ਬਾਕੀ ਹੁਣ ਹੱਥ ਪੈਰ ਧੋਈਏ, ਆ ਜਾਓ ਫਿਰ ਹੱਥ ਪੈਰ ਧੋ ਕੇ। ਅੱਜ ਵੈਸੇ ਭੀੜ ਬਹੁਤ ਜ਼ਿਆਦਾ, ਉਹ ਸੌਰੀ ਭੀੜ ਕਹਿ ਹੋ ਜਾਂਦਾ, ਸੰਗਤ ਬਹੁਤ ਜ਼ਿਆਦਾ।
ਭੀੜ ਨਹੀਂ ਹੈਗੀ ਜੀ ਅੱਜ, ਸੰਗਤ ਬਹੁਤ ਜ਼ਿਆਦਾ। ਇੱਕੋ ਗੱਲ ਭੀੜ।
ਹਾਂ, ਤੇ ਲਓ ਜੀ ਬਾਕੀ ਹੁਣ ਇਹਦਾ ਇਹਨੇ ਨੂੰ ਦੇ ਲਿਆ।
30 ਦਾ।
ਲਈਏ ਜੀ ਪ੍ਰਸ਼ਾਦ, ਟੇਕੀਏ ਮੱਥਾ। ਲਓ ਜੀ, ਹੁਣ ਅਸੀਂ ਮਹਾਰਾਜ ਦੇ ਦਰਸ਼ਨ ਕਰ ਆਏ।
ਮੈਨੂੰ ਸੁਣਿਆ ਕਹਿੰਦੇ ਮਾਲਾ ਦੇ ਦਰਸ਼ਨ ਕਰ ਆਏ।
ਮਹਾਰਾਜ ਦੇ।
ਮੱਥਾ ਟੇਕ ਆਏ ਭਾਈ, ਹਾਜ਼ਰੀ ਲਵਾਏ ਤੇ ਸਰਪ੍ਰਾਈਜ਼ ਦਿੱਤਾ ਘਰਦਿਆਂ ਨੂੰ ਅੱਜ ਸੰਡੇ ਵਾਲੇ ਦਿਨ। ਅੱਜ ਦਿਲ ਜਿਹਾ ਕਰੀ ਜਾਂਦਾ ਤਾ ਮੇਰਾ ਸਵੇਰ ਦਾ, ਮੈਂ ਕਿਹਾ ਵੀ ਚਲੋ ਅੱਜ ਦਰਸ਼ਨ ਕਰ ਆਈਏ, ਹਨਾ। ਮੁੜ ਕੇ ਤੁਹਾਨੂੰ ਪਤਾ ਹੀ ਆ ਫਿਰ ਜਿੱਦਣ ਕਿਤੇ ਦਿਲ ਕਰਦਾ, ਰੀਝ ਕਰਦੀ ਆ ਦਿਲ, ਹਨਾ, ਉਦਣ ਜਾ ਆਉਣਾ ਚਾਹੀਦਾ।
ਦਾਊ ਸਾਹਿਬ।
ਦਾਊ ਸਾਹਿਬ ਭਾਈ ਜਾ ਆਏ, ਮੱਥਾ ਟੇਕ ਆਏ। ਤੇ ਹੁਣ ਟੱਬਰ ਸਾਡਾ ਭਾਈ ਕਹਿੰਦਾ ਵੀ ਕੁਛ ਖਾਣਾ ਪੀਣਾ ਏ। ਚਲੋ ਖਾ ਤਾਂ ਉੱਥੇ ਪ੍ਰਸ਼ਾਦਾ ਛਕਿਆ ਏ ਤੇ ਅਸੀਂ।
ਪ੍ਰਸ਼ਾਦਾ ਨਹੀਂ ਛਕਿਆ, ਕੜੀ ਚੌਲ ਖਾ ਕੇ ਆਏ।
ਕੜੀ ਚੌਲ ਬਣੇ ਹੋਏ ਤੇ ਜੀ ਬਹੁਤ।
ਮੇਰੇ ਤੇ ਨੂਰ ਦੀ ਰੂਹ ਦੀ ਖੁਰਾਕ।
ਹਾਂ ਭਾਈ, ਹੁਣ ਤਾਂ ਸਾਡੀ ਨੂਰ ਵੀ ਚੌਲ ਐਨ ਖੁਸ਼ ਹੋ ਕੇ ਲੈ।
ਨੂਰ ਤਾਂ ਚੌਲ ਸ਼ੁਰੂ
ਕੱਦੂ ਜਿਹਾ। ਸਤਿ ਸ੍ਰੀ ਅਕਾਲ।
ਚਾਚੀ ਕਾ ਕਰੋ।
ਸਤਿ ਸ੍ਰੀ ਅਕਾਲ ਕਰੋ।
ਚਾਚੀ ਕਾ ਕਰੋ ਪੁੱਤ।
ਇਹ ਦੰਦ ਕਿੱਥੇ ਲੱਗੀ ਵੀ?
ਚਾਚੀ ਕਾ।
ਦੰਦ ਨਹੀਂ ਕਿਰਕੀ ਦੇ ਹੁੰਦੇ।
ਦੰਦ ਨਹੀਂ।
ਇਹਨੂੰ ਹੁਣ ਨਵੇਂ ਦੰਦ ਨਿਕਲਦੇ ਨਾ ਇਹਨੂੰ, ਆ ਉਹਦੇ ਕਰਕੇ।
ਇਹਨੂੰ ਆ ਲੈ।
ਨਾ ਪੁੱਤ, ਤੈਂ ਤੈਂ ਦੰਦ ਤੋੜ ਲੈਣੇ।
ਦੇਖ, ਐ ਨਹੀਂ ਕਿਰਕੀ। ਖੜਾ ਹੋ ਜਾ, ਖੜਾ ਹੋ ਜਾ।
ਤੇ ਲੱਡੂ, ਪਾਪਾ ਤਾਂ ਕਰੀ ਨਹੀਂ।
ਪਾਪਾ।
ਕਾਤੇ?
ਕਾਤੇ ਪਾਪਾ?
ਆ ਜਾ, ਆ ਜਾ, ਆ ਜਾ।
ਚਾਚੂ ਕਿਆ ਕਹਿੰਦਾ ਹੁੰਦਾ ਮੇਰੇ ਪੁੱਤ ਨੂੰ?
ਲੱਡੂ। ਤੇ ਹੁਣ ਭਾਈ ਫਿਰ ਇਹ ਕਹਿੰਦੇ ਵੀ ਕੁਛ ਚੱਲ ਜੇ ਖਾ ਤਾਂ ਬਈ ਅਸੀਂ ਪ੍ਰਸ਼ਾਦਾ ਤਾਂ ਛਕ ਲਿਆ, ਵੀ ਹੁਣ ਕੁਛ ਠੰਡਾ ਜਿਹਾ ਹੋ ਜਾਵੇ।
ਠੰਡਾ ਹੋ ਜਾਏ।
ਹੈਂ?
ਪੀਣੇ ਵਾਲੀ।
ਤੇ ਪੀਣੇ ਵਾਲੀ ਚੀਜ਼ ਕਹਿੰਦੇ ਵੀ ਕੁਛ ਪੀਣਾ ਏ ਭਾਈ। ਮੈਂ ਕਿਹਾ ਵੀ ਹੁਣ ਇਹੋ ਜਿਹੀ ਗਰਮੀ ਦੇ ਮੌਸਮ ਵਿੱਚ ਇਹ ਆਹ ਚੀਜ਼ ਜਿਹੜੀ ਹੁਣ ਪੀਣ ਲੱਗੇ ਸੀ ਤੇ ਉਹ ਵਧੀਆ ਤਾਂ ਕੋਈ ਚੀਜ਼ ਹੋਣੀ ਨਹੀਂ, ਨੈਚੁਰਲ ਚੀਜ਼ ਆ।
ਹਟ ਜਾ ਪੁੱਤ।
ਹੈਨਾ?
ਇੱਧਰ ਕਰ।
ਤੇ ਫਾਇਦਾ ਸਰੀਰ ਨੂੰ ਇਹਦਾ ਬਹੁਤ। ਜਿਹੜੇ ਸਿਆਣੇ ਹੁੰਦੇ ਤੇ ਨਾ, ਪੁਰਾਣੇ ਬਜ਼ੁਰਗ ਹੁੰਦੇ ਤੇ, ਉਹ 2-2 3-3 ਲੀਟਰ ਪੀ ਜਾਂਦੇ ਤੇ ਜੀ ਗੰਨੇ ਦਾ ਰਸ। ਗੰਨੇ ਦੇ ਰਸ ਦੀ ਗੱਲ ਕਰਦਾ ਮੈਂ। 2-2 3-3 ਲੀਟਰ ਗੰਨੇ ਦਾ ਰਸ ਪੀ ਜਾਂਦੇ ਤੇ ਘਲਾੜੀਆਂ 'ਤੇ ਬੈਠੇ ਬੈਠੇ। ਪਰ ਹੁਣ ਤਾਂ ਜੀ ਕਹਾਣੇ ਇੱਕ ਗਲਾਸ 20 ਰੁਪਏ ਵਾਲਾ ਹੀ ਕਹਿੰਦੇ ਅੜ ਜਾਂਦਾ। ਲਓ ਜੀ, ਰਸ ਸਾਡਾ ਆ ਗਿਆ ਬਣ ਕੇ। ਜੈਸਮੀਨ ਨੇ ਪੀਣਾ ਨਹੀਂ ਹੈ, ਇਹ ਪੀਂਦੀ ਨਹੀਂ ਜੀ ਗੰਨੇ ਦਾ।
ਸ਼ਿਕੰਜਵੀ ਪੀਏਂਗੇ।
ਸ਼ਿਕੰਜਵੀ ਪੀਏਂਗੇ, ਸ਼ਿਕੰਜਵੀ।
ਪਿਲਾ ਦਿਓ ਉੱਥੇ ਤੇ ਦੇਖੀ ਕਿਆ ਹੋ ਜੂਗਾ।
ਲੈਮਨ ਮਿਲਣਾ ਹੈ ਇਕੱਲਾ।
ਉਹ ਉੱਥੇ ਖੜਾ ਹੈ, ਜੇ ਉਹ ਮੋੜ ਪਰ ਖੜਾ ਹੋਇਆ ਤਾਂ ਪਿਲਾ ਦੇ, ਨਹੀਂ ਰਹਿਣ ਬਹੁਤ ਵਧੀਆ ਭਾਈ ਬਣਾਉਂਦਾ ਆਪਣੇ ਸ਼ੁੱਧ ਹੱਥਾਂ ਦੇ ਨਾਲ।
ਉਹਦਾ ਜਦ ਮੈਂ ਉਧਰ ਪੀਤੀ ਨਹੀਂ, ਨਹੀਂ, ਉਹ ਨਹੀਂ ਵਧੀਆ।
ਸ਼ੁੱਧ ਕਿਆ ਹੋਗਾ ਤਾਂ ਸਾਫ਼ ਹੱਥਾਂ ਦੇ ਨਾਲ।
ਠੀਕ ਹੈ।
ਉਹ ਵਧੀਆ ਨਹੀਂ ਬਣਾਉਂਦਾ।
ਹਾਂਜੀ, ਤਿੰਨੇ ਕਰਨੇ ਸੀ ਜੀ।
ਜੰਮੀ ਜੰਮੀ ਪੀ ਕੇ ਦੇਖ, ਮਿੱਠਾ ਹੀ ਮਿੱਠਾ।
ਲਓ ਜੀ, ਗੰਨੇ ਦਾ ਆ ਗਿਆ ਰਸ ਹੱਥ 'ਚ।
ਚੈਸ।
ਮੈਂ ਕਿਹਾ ਥੋੜਾ ਪੀ ਲਵਾਂ, ਕਿਤੇ ਹੋਰ ਹੀ ਨਾ ਡੁੱਲ ਜਾਵੇ।
ਉਧਰ ਮੰਮੀ ਨੇ ਮੂੰਹ ਨੂੰ ਲਾਤਾ, ਮੂੰਹ ਕੱਢਦਾ।
ਉਹਨੇ ਕਿੱਥੇ ਮਿੱਠਾ ਪੀਣਾ।
ਇਹਦੇ ਦਾ ਦੇਖੋ ਜੀ, ਮੈਂ ਜਦੋਂ ਉੱਥੇ ਪ੍ਰਸ਼ਾਦ ਮਿਲਿਆ ਜੀ, ਖਿੱਲਾਂ ਦਾ ਪ੍ਰਸ਼ਾਦ ਤਾਂ ਜਦ ਮੈਂ ਖਾਂਦਾ ਤਾਂ ਮੈਨੂੰ ਪਤਾ ਤਾਂ ਹੈ ਤਾਂ ਵੀ ਇਹਨੇ ਖਾਣਾ ਤਾਂ ਹੈ ਨਹੀਂ। ਚਲੋ ਮੈਂ ਇੱਕ ਖਿੱਲ ਨੂਰ ਦੇ ਮੂੰਹ 'ਚ ਪਾਤੀ, ਮੇਰੀ ਗੋਦੀ ਚੜੀ ਹੋਈ ਸੀ, ਪਹਿਲਾਂ ਤਾਂ ਮੇਰੇ ਵੱਲ ਨੂੰ ਦੇਖੀ ਗਈ ਇਹ। ਜਦ ਮੈਂ ਇੱਕ ਖਿੱਲ ਮੂੰਹ 'ਚ ਪਾਤੀ, ਇਹਨੇ ਜਦੇ ਦੁਬਾਰਾ ਹੱਥ ਥੱਲੇ ਕਰਿਆ, ਜਦੇ ਹੱਥ ਦੇ ਉੱਪਰ।
ਦੇਖ ਲਓ, ਮਿੱਠਾ ਖਾਂਦੀ।
ਐਨੀ ਮਿੱਠੇ ਦੇ ਇਹਨੂੰ ਨਫ਼ਰਤ ਆ ਬਹੁਤ ਜ਼ਿਆਦਾ।
ਜਿਹਨੂੰ ਧੁੱਪ ਲੱਗਦੀ ਹੈ। ਇੱਧਰ ਕਰ।
ਫੇਰ ਮੈਂ ਹੀ ਖਾਧੀ ਉਹ ਖਿੱਲ। ਤੇ ਕਿਆ ਨਾ ਮਿੱਠਾ ਹੈ, ਮਿੱਠੇ ਵੱਲ ਨੂੰ ਤਾਂ ਦੇਖਦੀ ਨਹੀਂ ਹੈ।
ਮਿੱਠਾ ਤਾਂ ਖਾ ਕੇ ਰਾਜੀ ਨਹੀਂ। ਜਾਣ ਕੇ ਕਹੀ ਜਾਂਦੀ ਮੈਂ ਪੀਣਾ ਪੀਣਾ, ਮੂੰਹ ਲਾਉਂਦੇ ਕੋਲ ਮੈਂ ਲੜ ਜਾਂਦੀ ਪਰੇ ਨੂੰ।
ਸਮੈਲ ਤੇ ਪਤਾ ਲੱਗ ਜਾਂਦਾ ਇਹਨੂੰ।
ਹਾਂਜੀ ਹਾਂ।
ਨਾ ਤੈਨੂੰ ਨਹੀਂ ਪਾਇਆ ਸੀ, ਅਸੀਂ ਨਹੀਂ ਪਾਉਂਦੇ ਦੀਂਦੇ ਜੀ ਨੂੰ।
ਇੱਕ ਸਾਡਾ ਲੱਡੂ ਆ ਬੈਠਾ ਭਾਈ ਗੋਦੀ 'ਚ।
ਓਏ
ਤੇ ਚਲੋ ਹੁਣ ਛਕ ਲਈਏ ਜੀ, ਫਿਰ ਚੱਲੀਏ ਘਰ ਨੂੰ, ਜਾ ਕੇ ਘੜੀ ਅੱਧਾ ਘੰਟਾ ਕਰੀਏ ਆਰਾਮ ਜੀ, ਫਿਰ ਹੋ ਜਾਣਾ ਆਪਣਾ ਡਿਊਟੀ ਦਾ ਟਾਈਮ। ਡਿਊਟੀ ਤੁਹਾਨੂੰ ਪਤਾ ਹੀ ਆ, ਮੱਝਾਂ ਦਾ ਕੰਮ ਸ਼ੁਰੂ ਹੋ ਜਾਣਾ।
ਸਵੇਰ ਸ਼ਾਮ ਦੀ ਪੱਕੀ।
ਸਵੇਰੇ ਸ਼ਾਮ ਦੀ ਪੱਕੀ ਡਿਊਟੀ। ਤੂੰ ਕਿਆ ਹੱਥ 'ਚ ਕਰੀ ਜਾਂਦੀ ਆ?
ਛੇਤੀ ਪੀਓ, ਮੈਂ ਸਕੰਜਵੀ ਪੀਣੀ, ਮੈਨੂੰ ਪਿਆਸ ਲੱਗੀ ਵੀ।
ਉਹ ਘਰਾਂ ਨਿੰਬੂ ਪਏ ਤਾਜ਼ੇ।
ਯਾਰ ਉੱਥੇ ਉਹ ਤਾਂ ਨਿੰਬੂ ਪਾਣੀ ਆ, ਉਹ ਗੱਲ ਕੁਛ ਹੋਰ ਹੈ, ਇਹਨਾਂ ਨੇ ਮਸਾਲੇ ਮਸੂਲੇ ਪਾ ਕੇ ਪਿਲਾਉਣੇ।
ਮਸਾਲੇ ਕਰੇ MDH ਮਸਾਲੇ ਪੈਂਦੇ ਇਹਦੇ 'ਚ।
ਭਾਈ ਬਿੰਦੇ ਦੇਖੀ ਇੱਧਰ, ਇੱਧਰ ਦੇਖੀ, ਭਾਈ ਨੂੰ ਬੁਲਾਉਂਦੀ ਵੀ ਗਲਾਸ ਪਾੜਾ ਭਾਈ, ਬੁਲਾ ਲੈ ਭਾਈ ਨੂੰ।
ਯੈਸ। ਲਓ ਮੰਮੀ, ਇੱਥੇ ਨੂੰ ਫੜਾ ਦਿੰਦੀ ਆ ਜੀ।
ਜ਼ੋਰ ਕਰ, ਜ਼ੋਰ ਕਰ, ਹੱਥ ਮਾਰ।
ਆ ਲਓ ਭਾਜੀ।
ਚਲੋ ਠੀਕ ਆ ਜੀ, ਮਿਲਦੇ ਅੱਗੇ ਜਾ ਕੇ।
ਬੱਲੇ ਬੱਲੇ ਓ ਬੱਲੇ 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 ਓ ਬੱਲੇ ਬੱਲੇ
ਇੱਕ ਤਾਂ ਆ ਨਹੀਂ ਸਾਡਾ ਠੂਹਾ ਜਾਂ ਟਿਕਦਾ।
ਹਾਂ।
ਲੈ
ਓ ਬੱਲੇ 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 ਓ ਬੱਲੇ ਬੱਲੇ
ਹੂੰ।
ਓ ਬੱਲੇ ਬੱਲੇ ਬੱਲੇ। ਉਹ ਤੂੰ ਵੀਡੀਓ ਬਣਾਉਂਦਾ ਲੈ, ਉਹ ਚਾਚੂ ਕੈਮਰਾ ਲੈ ਕੇ ਆ ਗਿਆ ਪੁੱਤ।
ਓ ਲੱਡੂ।
ਓਏ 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 ਓਏ, ਆ ਦੇਖੀ ਰੋਣਾ। ਬਹੂ ਬਹੂ ਏ ਬਹੂ।
ਹਾਂ,
ਉਹ ਦੇਖ ਲੈ ਰੋਂਦੀ ਨੂੰ।
ਘੜੀ 'ਚ ਖੁਸ਼, ਘੜੀ 'ਚ ਰੋਣ ਲੱਗ ਜਾਂਦਾ।
ਓਏ ਲੈ ਆ ਦੇਖੀ, ਬਹੂ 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 ਬਹੂ।
ਬਸ ਐਂ ਕਰੀ ਜਾਓ, ਐਂ ਕਰੀ ਜਾਓ ਕਹਿੰਦਾ। ਕੱਦੂ ਆ।
ਹਾਂ,
ਹਾਂ,
ਇਹ ਤਾਂ ਇੱਕ ਖਿਲਾਣੇ ਵਾਲਾ ਚਾਹੀਦਾ।
ਹੋਰ ਇੱਕ ਬੰਦਾ ਇਹਦੇ ਪਰ।
ਹੋਰ ਜੇ ਦੁੱਧ ਇੱਕ ਨੂੰ ਪਿਲਾਓ ਤਾਂ ਦੂਆ, ਜੇ ਇਹਨੂੰ ਪਿਲਾਓ ਦੁੱਧ ਤਾਂ ਕਹੂਗੀ ਮੇਰਾ ਦੁੱਧ।
ਮੇਰਾ ਵੀ ਦਿਆ।
ਹਾਂ,
ਇਕੱਠਾ ਹੀ ਲੈਣਾ ਪੈਂਦਾ ਦੋਹਾਂ ਦੁੱਧ। ਹੋਰ ਦੋਹਾਂ ਇਕੱਠਾ।
ਲੋਹੇ ਚੰਬੜੀਆਂ।
ਲੈ ਲੈ, ਆ ਦੇਖ ਇੱਧਰ ਖੁਸ਼ ਹੁੰਦੀ ਆ ਲੱਡੂ ਜਿਹਾ।
ਹੋਰ ਇਹ ਮੇਰਾ ਸੋਹਣਾ ਪੁੱਤ ਹੈ।
ਓਏ ਨੂਰੂ,
ਅੱਛਾ ਤੂੰ ਕੁੜੀ ਦੱਸ ਤੇ ਕਿਹਦੀ ਹੈ?
ਕਿਹਦੀ ਕੁੜੀ ਆ ਤੂੰ?
ਦੱਸ ਦੇ ਪੁੱਤ।
ਹੈਂ, ਬੰਟੀ ਦੀ।
ਬੰਟੀ।
ਓਏ ਲੱਡੂ, ਕਿਹਦੀ ਕੁੜੀ ਆ ਤੂੰ?
ਤੂੰ ਫੂੰਦਾ ਕਿਹਦਾ? ਤੂੰ ਫੂੰਦਾ ਕਿਹਦਾ ਹੈ? ਫੂੰਦਾ ਬੰਟੀ ਦਾ।
ਬੰਟੀ ਦਾ।
ਐ ਬਈ।
ਅੱਛਾ, ਲੱਡੂ ਕਿਹਦਾ ਹੈ? ਲੱਡੂ।
ਲੱਡੂ।
ਡੱਡੂ ਕਿਹਦਾ ਹੈ?
ਲੈ।
ਡੱਡੂ ਕਿਹਦਾ ਲੱਡੂ? ਚਾਚੂ ਦਾ।
ਚਾਚੂ, ਉਹ ਗੱਲ ਸੁਣ ਮੇਰੀ, ਤੈਨੂੰ ਚਾਚੂ ਕਿਆ ਕਹਿੰਦਾ ਹੁੰਦਾ? ਲੱਡੂ।
ਤੂੰ ਪੁੱਤ ਕਿਹਦਾ ਹੈ? ਬੰਟੀ ਦਾ, ਚਾਚੂ ਦਾ ਪੁੱਤ, ਸਾਰਿਆਂ ਦਾ ਕਹਦੇ। ਸਾਰਿਆਂ ਦਾ।
ਸਾਰਿਆਂ ਦਾ।
ਕਿ ਤੁਹਾਡਾ?
ਬੰਟੀ ਦਾ। ਉਹਨੇ ਦਾ ਭਾਈ ਰੱਟਾ ਲਾ ਲਿਆ।
ਇੰਨਾ ਕੁਛ ਕਰਦੇ ਆ, ਨੈਟੀਆਂ ਧੋਂਦੇ, ਪੋਟੀਆਂ ਧੋਂਦੇ ਤੈਨੂੰ, ਹੈ? ਤੂੰ ਪੁੱਤ ਬੰਟੀ ਦਾ।
ਹੋਰ?
ਸਾਡਾ ਨਹੀਂ ਬਣਨਾ?
ਕਿ ਤੁਹਾਡਾ ਵੀ ਆ।
ਉਹ ਦੱਸ। ਕਿ ਸਾਰਿਆਂ ਦਾ, ਕਿ ਸਾਰਿਆਂ ਦਾ।
ਤੁਹਾਡਾ।
ਇਹ ਸਾਰਿਆਂ ਦਾ।
ਲੈ ਭਾਈ, ਤੁਸੀਂ ਨਾ ਕਹਿੰਦੀ ਤੰਗ ਹੋਇਓ।
ਅੱਛਾ, ਐਂ ਦੱਸ, ਜੱਗੀ ਕਿਹਦਾ ਹੈ? ਜੱਗੀ ਕੌਣ ਆ? ਪਾਪਾ ਜੀ।
ਪਾਪਾ ਜੀ।
ਪਾਪਾ।
ਪਾਪਾ।
ਕੁੜੀ ਜੱਗੀ ਦੀ ਕੌਣ ਹੈ? ਬੰਟੀ ਦੀ।
ਲੈ ਹੱਥ ਪਰ ਦੀ।
ਨਾਲੇ ਉਹਦਾ ਹੱਸ ਕੇ ਨਾਮ ਐਨ ਹੱਸ ਕੇ।
ਹੱਸ ਕੇ ਲੈਂਦੀਆਂ।
ਨੂਰੂ, ਓ ਨੂਰੂ, ਕਿਹਦੀ ਕੁੜੀ ਤੂੰ? ਬੰਟੀ ਦੀ। ਹੱਸ ਕੇ ਨਾਮ ਲੈਂਦੀ।
ਮੂੰਹ ਪਰ ਹੱਥ ਰੱਖ ਕੇ ਆਏਂ ਕਰ। ਆਏਂ ਕਰ।
ਓ ਨੂਰੂ।
ਐਂ ਕਰਦੇ।
ਉਹ ਰੱਬਾ ਦਾ ਕਹਦੇ ਰੱਬਾ। ਆਹੀ ਨਾ ਮਾਰ ਲਈ ਤੂੰ ਸਿਰ ਮਾ ਬਾਬਾ। ਰੱਬਾ। ਕਹੀਂ, ਕਹੀਂ ਕਿ ਰੱਬਾ। ਓ ਰੱਬਾ।
ਓ ਰੱਬਾ।
ਓਹੋ ਤਾਂ ਕਰਦੇ, ਓਹੋ।
ਓ। ਹਾਂ, ਹੁਣ ਪਾਪਾ ਕਹਿੰਦੀ ਹੈ ਮੇਰੇ?
ਚਾਚੂ ਦੇ ਪਾਪਾ ਤਾਂ ਕਰਦੇ ਹੁਣ ਵੀ ਮਿੱਠੀ ਜੀ।
ਪਾਪਾ ਕਰਦੇ। ਆਏ, ਆਏ। ਉਹ ਰੱਬਾ ਦਾ ਕਹਦੇ, ਉਹ ਰੱਬਾ। ਹੱਥ ਮਾਰ ਕੇ ਸਿਰ ਪਰ।
ਐ ਤਾਂ ਕਰਦੇ, ਓਹੋ।
ਓ।
ਹਵਾ ਆ ਗਈ।
ਇਹ ਤਾਂ ਲੱਡੂ ਸਾਡਾ ਬਹੁਤ ਤੇਜ਼ ਆ ਭਾਈ ਇਹ। ਇਹ ਸਾਡਾ ਕੱਦੂ ਜਿਹਾ ਬਹੁਤ ਤੇਜ਼ ਆ ਸਾਲਾ, ਬਹੁਤ ਤੇਜ਼।
ਦੇਖ ਕੇ ਉਹ ਕਰਦਾ ਕਿ ਸਬਰ ਹੀ ਨਹੀਂ ਆਉਂਦਾ।
ਲੈ ਹੋਰ।
ਹਵਾ ਆ ਗਈ। ਹਵਾ ਆ ਗਈ।
ਇੱਧਰ ਆ ਪੁੱਤ, ਇੱਧਰ ਮੂਹਰੇ ਆ ਜਾ।
ਇੱਧਰ ਆ।
ਅੱਛਾ, ਐਂ ਕਹਦੇ ਪੁੱਤ, ਹਵਾ ਆ ਗਈ।
ਦੇਖ ਲੈ, ਐਨ ਊਂ ਗੱਲ ਸਾਰੀ ਸਮਝੂਗੀ।
ਹੋਰ?
ਹੈਨਾ?
ਹਵਾ।
ਉਹ ਲੱਡੂ।
ਮੇਰੀ ਗੱਲ ਸਾਰੀ।
ਆਪਣੀ 4 ਕਿਲੋ ਵਾਲੀ ਕੈਨੀ ਪਤਾ ਨਹੀਂ ਮੰਮੀ ਕਿੱਥੇ ਆ, ਚੱਕ ਕੇ ਦੁੱਧ ਵਾਲੀ ਕੈਨੀ ਲੈ ਗਈ ਮੰਮਾ।
ਹਾਂ, ਉਹ ਤਾਂ ਖਾਤੀ, ਕਹਿੰਦੀ ਆ ਪਈ ਆ।
ਅੱਛਾ।
ਹਾਂ, ਲਾਪਰੀ ਕਹਿੰਦੀ ਮੰਮੀ 4 ਕਿਲੋ ਵਾਲੀ ਕੈਨੀ ਪਤਾ ਨਹੀਂ ਕਿੱਥੇ ਆਪਣੀ। ਮੈਂ ਕਿਹਾ 4 ਕਿਲੋ ਵਾਲੀ ਆਪਣੀ ਕੈਨੀ ਹੈ ਨਹੀਂ, ਉਹ ਤਾਂ 5 ਵਾਲੀ ਉਹ ਆ। ਲਿਜਾ ਕੇ ਕੈਨੀ ਮਾਂ ਕੋ ਫੜਾਤੀ, ਕਹਿੰਦੀ ਉਹ ਆਈ।
ਜਦੇ ਇਹਨਾਂ ਜਦੇ ਦਿਮਾਗ ਮਾ
ਕਿਸੇ ਨੇ ਨਹੀਂ ਕਿਹਾ ਵੀ ਕੈਨੀ ਲਿਆ ਚੱਕ ਕੇ।
ਦੇਖ ਲਓ ਦਿਮਾਗ ਹੈ, ਹੁਣ ਸਮਝਣ ਲੱਗ ਗਈ ਐਨ।
ਕੈਨੀ ਫੜਾਤੀ ਜਦੇ ਚੱਕ ਕੇ।
ਜਦੇ ਕੈਨੀ ਫੜਾਤੀ।
ਇੱਕ ਦਿਨ ਮੈਂ ਡੈਡੀ ਤੋਂ ਫੋਨ ਮੰਗਾਇਆ, ਮੈਂ ਨਾ ਇੱਥੇ ਕੱਪੜੇ ਧੋਂਦੀ, ਫੋਨ ਬਾਹਰ ਰੱਖ ਗਈ। ਮੈਂ ਵੀ ਡੈਡੀ ਜੀ ਵੀ ਫੋਨ ਫੜਾ ਦਿਓ ਮੈਨੂੰ।
ਆ ਗਿਆ, ਆ ਗਿਆ ਰਾਜੂ। ਹਾਂ।
ਡੈਡੀ ਜੀ ਨੂੰ ਸਮਝ ਨਹੀਂ ਲੱਗੀ, ਇਹ ਲੈ ਕੇ ਅੰਦਰ
ਪਹਿਲਾਂ ਜਦੇ
ਅੱਛਾ।
ਫਰਿੱਜ ਕੋਲ, ਮੰਮਾ ਫੋਨ, ਫੋਨ।
ਹਾਂ।
ਜਦੇ ਕਰਦੀ ਕਰਦੀ ਪਹੁੰਚ ਗਈ ਮੇਰੇ ਕੋਲ ਇਹ।
ਦੱਸ।
ਹੋਰ ਜਦੇ ਫੋਨ ਫੜਾਤਾ ਲਿਜਾ ਕੇ।
ਪੁੱਤ।
ਕਮਾਲ ਆ, ਦੇਖ ਲਓ, ਸਮਝਦੀ ਪੂਰਾ ਹੈ। ਹਾਂ ਬਿੱਟੂ, ਕਾਇਮ ਆ?
हाँ जी, ਕਾਇਮ ਹੈ।
ਹਾਂ।
ये पट्ठे उट्ठे नहीं खाता है।
ਕੌਣ?
ये बच्चे खुल के पानी उनी नहीं पीता है।
ਕੱਟੀ?
हाँ।
ਕਾਹਤੇ?
पता नहीं, कीड़ी की दवाई दे देंगे ना।
ਹਾਂ।
पानी भी पियो, पट्ठे भी खाओ।
ਕੀੜੀ ਕੇ ਕੀੜੇ ਦੇ?
हाँ, कीड़े का।
ਅੱਛਾ, ਮੈਂ ਕਿਤੇ ਕੀੜੇ, ਉਹ ਹਜੇ ਨਿਆਣੀ ਆ।
नियानी नहीं, दूध नहीं पीता है, कीड़े हो गया होगा पेट में।
ਹਾਂ, ਚੱਲ ਕੀੜਿਆਂ ਦੀ ਵੀ ਵੈਸੇ ਗੋਲੀ ਦੇ ਦੂੰਗੇ, ਪਰ ਹਜੇ ਇਹਨੂੰ ਦੁੱਧ ਮਿਲਦਾ ਪੂਰਾ, ਤਾਂ ਕਰਕੇ ਨਹੀਂ ਵੀ।
वो बच्ची को चिचड़ी हो गया, बछड़ी।
ਅੱਛਾ।
वो छोटी को।
ਚੱਲ ਕੋਈ ਨਹੀਂ, ਉਹਦਾ ਵੀ ਕਰਦੇ ਆ।
उसको चिचड़ी के टीके लगा दीजिएगा, उसको माँ भी को, उसको भी, दोनों को।
ਕੋਈ ਨਹੀਂ, ਕੋਈ ਨਹੀਂ, ਕਰਦੇ ਆ ਹੱਲ। ਨਿਬੇੜ ਤਾ ਕੰਮ ਫਿਰ ਸਾਜਰੇ ਅੱਜ, ਹੈਂ?
ਨਿਬੇੜਤਾ। ਹੁਣ ਫ੍ਰੀ ਫੈਨ हो गया रास्ता जाने आने के लिए।
ਹਾਂ, ਅੰਗਰੇਜ਼ੀ ਬੋਲਦਾ, ਫ੍ਰੀ ਫੈਨ ਹੋ ਗਿਆ ਕਹਿੰਦਾ। ਠੀਕ ਆ, ਠੀਕ ਆ। ਚੱਲ ਵਧੀਆ, ਵਧੀਆ, ਫ੍ਰੀ ਫ੍ਰੀ ਫੈਨ ਹੋ ਗਿਆ।
ਜੀ, ਆ ਜਾਓ।
ਲਓ ਜੀ, ਕੱਖ ਦੇਖ ਲਓ, ਹਰਾ ਹਰਾ ਚੁੱਕ ਲੈਂਦੀਆਂ ਵਿੱਚ ਤੇ। ਮੱਕੀ ਦਾ ਟੁੱਕਾ ਹੁੰਦਾ ਨਾ, ਮੱਕੀ ਦਾ, ਇਹ ਮੱਕੀ ਚੁੱਕ ਲਈ ਸਾਰੀ ਵਿੱਚ ਤੇ ਤੂੜੀ ਤੂੜੀ ਛੱਡਤੀ। ਹੁਣ ਫੀਡ ਪਏ ਤੇ ਖਾਣੀ ਇਹਨਾਂ ਨੇ ਤੂੜੀ ਜਿਹੜੀ, ਹੁਣ ਫੀਡ ਨੂੰ ਉਡੀਕਦੀਆਂ ਇਹ। ਹਾਂਜੀ, ਹਾਂਜੀ, ਠੀਕ ਆ ਜੀ। ਤੇ ਭਾਈ ਹੁਣ ਫੀਡ ਪਏ ਤੇ ਫੇਰ ਕੱਖ ਛਕਣੇ ਇਹਨਾਂ ਨੇ ਸਾਰੀਆਂ ਨੇ। ਲਓ ਜੀ ਭਾਈ, ਬਾਕੀ ਹੁਣ ਚੁਆਈ ਦਾ ਹੋ ਗਿਆ ਟਾਈਮ ਆ। ਮੈਂਸ ਨਲਾਉਣੀ ਆ ਹੁਣ, ਇਹ ਲਿਬੜ ਗਈ ਸੂਣ ਕਰਕੇ ਥੋੜ੍ਹੀ ਜਿਹੀ ਜ਼ਿਆਦਾ, ਹਨਾ। ਬੈਠੀ ਕੱਟੀ ਮੌਜਾਂ ਮਾਰਦੀ।
कितना टाइम होगा?
ਹੈਂ?
वो गाय तो बच्चे देने की तैयारी हो गया।
ਉਹਨੇ ਲੈ ਲੈਣਾ ਹਜੇ ਟਾਈਮ ਵਿੱਚੋਂ ਬਿੱਟੂ।
देखे हैं आप उसको?
ਹਾਂ, ਹਾਂ, ਮੈਂ ਦੇਖਿਆ। ਇੱਕੇ ਲੱਖ ਤਾਂ ਵੈਸੇ ਉਤਰਿਆ ਹੀ ਬਾਈ, ਹਨਾ?
ਟਾਈਮ ਆ ਗਿਆ ਉਹਦਾ, ਨੌਵਾਂ ਲੱਗਿਆ ਹੋਇਆ।
ਨੌਵਾਂ ਲੱਗਿਆ ਵਾ। ਹਾਂ।
ਨੌਵੇਂ ਦੇ ਵੀ ਲੈ ਗਈ 5-4 ਦਿਨ।
ਹਾਂ, ਹਾਂ, ਹਾਂ। ਉਹਨੇ ਵੀ ਸਮਝ ਲਾ ਹੁਣ 20 ਕੁ ਦਿਨ ਲੈਣੇ ਨੇ ਹਜੇ। ਕੱਲ੍ਹ ਪਰਸੋਂ ਐਂ ਲੱਗਦਾ ਤਾ ਵੀ ਹਜੇ ਨੇੜੇ ਤੇੜੇ ਹੈ ਨਹੀਂ ਟਾਈਮ, ਵੱਲ ਇੱਕੇ ਲਖਤ ਲੱਗ ਉਹੀ ਮੈਂ ਕਹਿੰਦਾ ਵੀ ਲੱਗ ਗਈ ਉਤਰਨ ਬਸ।
यही है, यही।
ਇਹ ਤਕਰੀਬਨ ਮੇਰੇ ਖਿਆਲ ਨਾਲ 20 ਕੁ ਦਿਨ ਮਸੀਂ ਲਾਊਗੀ, 15-20 ਦਿਨ। 20 ਕੁ ਦਿਨਾਂ 'ਚ ਹੋ ਜਾਣਾ ਇਹਨੇ ਰੈਡੀ ਐਨ।